ਪ੍ਰਾਚੀਨ ਸ਼ਿਵ ਮੰਦਿਰ ਗਗਨ ਜੀ ਦਾ ਟਿੱਲਾ, ਜੋ ਕਿ ਸ਼ਿਵਾਲਿਕ ਦੀਆਂ ਪਹਾੜੀਆਂ ਦੀ ਗੋਦ 'ਚ ਵਸੇ ਪਿੰਡ ਸਹੋੜਾ ਕੰਡੀ 'ਚ ਸਥਿਤ ਹੈ, ਜਿੱਥੇ ਕਿ ਸਾਉਣ ਮਹੀਨੇ ਦੀ ਚਾਲੀ ਰੋਜ਼ਾ ਸਾਲਾਨਾ ਯਾਤਰਾ ਚੱਲ ਰਹੀ ਹੈ ਅਤੇ ਯਾਤਰਾ ਦੇ ਛੱਬੀਵੇਂ ਦਿਨ ਦਸ ਅਗਸਤ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਸ਼ਿਵਭਗਤਾਂ ਦੀ ਆਮਦ ਇੰਨੀ ਜ਼ਿਆਦਾ ਸੀ ਕਿ ਇੰਝ ਜਾਪਦਾ ਸੀ ਜਿਵੇਂ ਹਰ ਦਿਨ ਸ਼ਿਵਭਗਤਾਂ ਦੀ ਆਮਦ 'ਚ ਕਈ ਗੁਣਾ ਵਾਧਾ ਹੋ ਰਿਹਾ ਹੋਵੇ। ਪੂਰਾ ਦਿਨ ਹੀ ਪਵਿੱਤਰ ਸ਼ਿਵਲਿੰਗ ਤੇ ਜਲ ਚੜ੍ਹਾਉਣ ਵਾਲਿਆਂ ਦੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਸਨ, ਜਦਕਿ ਰਾਤ ਨੌ ਦਸ ਵਜੇ ਤੱਕ ਵੀ ਸ਼ਿਵਭਗਤਾਂ ਦੀ ਆਮਦ ਜਾਰੀ ਰਹੀ। ਦੱਸ ਦਈਏ ਕਿ ਵੈਸੇ ਤਾਂ ਕਰੀਬ ਸੱਤ ਸੌ ਛਿਆਹਠ ਪੌੜੀਆਂ ਚੜ੍ਹ ਕੇ ਇਸ ਮੰਦਿਰ ਨੂੰ ਜਾਣਾ ਪੈਂਦਾ ਹੈ, ਪਰ ਜੋ ਲੋਕ ਪੈਦਲ ਨਹੀਂ ਜਾ ਸਕਦੇ ਜਾਂ ਨਹੀਂ ਜਾਣਾ ਚਾਹੁੰਦੇ, ਉਹਨਾਂ ਦੀ ਸਹੂਲਤ ਲਈ ਸਭਾ ਵੱਲੋਂ ਗੱਡੀਆਂ ਰਾਹੀਂ ਯਾਤਰਾ ਦਾ ਇੰਤਜ਼ਾਮ ਕੀਤਾ ਗਿਆ ਹੈ। ਪਰ ਗੱਡੀ ਰਾਹੀਂ ਯਾਤਰਾ ਕਰਨ ਲਈ ਸ਼ਿਵਭਗਤਾਂ ਨੂੰ ਸਮੇਂ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ, ਕਿਉਂਕਿ ਗੱਡੀ ਰਾਹੀਂ ਯਾਤਰਾ ਸਵੇਰੇ ਪੰਜ ਵਜੇ ਤੋਂ ਰਾਤ ਅੱਠ ਵਜੇ ਤੱਕ ਹੀ ਕਰਵਾਈ ਜਾਂਦੀ ਹੈ।